ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕੀ ਨੇ ਉਹ ਕਾਰਨ ਜਿਸ ਕਰਕੇ ਸਾਡੇ ਫੇਸ ਦੇ ਉੱਤੇ ਝੁਰੜੀਆਂ ਪੈਣੀਆਂ, ਫਾਈਨ ਲਾਈਨਸ ਹੋਣੀਆਂ ਸਟਾਰਟ ਹੋ ਜਾਂਦੀਆਂ, ਕਿਉਂ ਸਾਡੀ ਸਕਿਨ ਲੂਜ਼ ਹੋ ਜਾਂਦੀ ਹੈ, ਢਿੱਲੀ ਪੈ ਜਾਂਦੀ ਹੈ ਤੇ ਆਪਣੇ ਫੇਸ ਦੇ ਉੱਤੇ ਅਸੀਂ ਨੈਚੁਰਲ ਇੰਗਰੀਡੀਐਂਟਸ ਜੋ ਸਾਨੂੰ ਪਰਮਾਤਮਾ ਨੇ ਬਖਸ਼ੇ ਨੇ, ਉਹਨਾਂ ਦਾ ਕਿਉਂ ਨਾ ਅਸੀਂ ਯੂਜ਼ ਕਰੀਏ, ਜੋ ਕਿ ਸਾਡੇ ਫੇਸ ਦੇ ਉੱਤੇ ਏਜਿੰਗ ਦੀ ਪ੍ਰੋਬਲਮ ਨੂੰ ਬਹੁਤ ਹੀ ਜ਼ਿਆਦਾ ਸਲੋ ਡਾਊਨ ਕਰ ਦੇਗੀ। 30 ਤੋਂ 40 ਦੀ ਏਜ ਦੇ ਵਿੱਚ ਹੀ ਸਕਿਨ ਬਹੁਤ ਜ਼ਿਆਦਾ ਬੁੜੀ ਲੱਗਣ ਲੱਗ ਜੇ ਤਾਂ ਕਿਸ ਤਰ੍ਹਾਂ ਦਾ ਲੱਗਦਾ? ਸਕਿਨ ਲੂਜ਼ ਹੋ ਜੇ, ਸਕਿਨ ਦੇ ਉੱਤੇ ਛਾਈਆਂ ਦਿਖਣ ਲੱਗ ਜਾਣ, ਝੁਰੀਆਂ ਪੈ ਜਾਣ। ਹਾਂ, ਅਗਰ ਅਸੀਂ ਗੱਲ ਕਰੀਏ 60 ਦੀ, 60 ਪਲੱਸ ਦੀ, ਬੁਢਾਪਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਤੇ ਹਰ ਇੱਕ ਦੇ ਉੱਤੇ ਹੀ ਆਣਾ। ਇਸ ਦੇ ਵਿੱਚ ਕੋਈ ਬੁਰੀ ਚੀਜ਼ ਨਹੀਂ ਹੈ, ਕਿਉਂਕਿ ਬੁਢਾਪਾ ਇੱਕ ਬਹੁਤ ਹੀ ਪਿਆਰਾ ਫੇਜ਼ ਹੈ ਜੋ ਅਸੀਂ ਆਪਣੀ ਫੈਮਿਲੀ ਦੇ ਨਾਲ, ਆਪਣੀ ਬੱਚਿਆਂ ਦੇ ਨਾਲ ਇੱਕ ਨਵੀਂ ਜ਼ਿੰਦਗੀ ਨੂੰ ਐਕਸਪੀਰੀਅੰਸ ਕਰਦੇ ਹਾਂ। ਉਸ ਐਕਸਪੀਰੀਅੰਸ ਦੇ ਨਾਲ ਸਾਡੇ ਫੇਸ ਦੇ ਉੱਤੇ ਝੁਰੀਆਂ, ਫਾਈਨ ਲਾਈਨਸ ਦਿਖਣੀਆਂ ਸ਼ੁਰੂ ਹੋ ਜਾਂਦੀਆਂ, ਜੋ ਕਿ ਬਿਲਕੁਲ ਨਾਰਮਲ ਲੱਗਦਾ ਉਸ ਟਾਈਮ ਤੇ। ਲੇਕਿਨ ਜੇ ਇਹੀ ਛਾਈਆਂ ਸਾਡੀ 30 ਤੋਂ 50 ਦੇ ਏਜ ਦੇ ਵਿੱਚ ਸਾਡੇ ਫੇਸ ਦੇ ਉੱਤੇ ਆ ਜਾਣ ਤੇ ਉਹ ਬਹੁਤ ਹੀ ਜ਼ਿਆਦਾ ਅਨਕੰਫਰਟੇਬਲ ਲੱਗਦਾ ਹੈ ਤੇ ਸਾਨੂੰ ਬਹੁਤ ਹੀ ਜ਼ਿਆਦਾ ਲੋ ਫੀਲ ਕਰਵਾਉਂਦਾ ਹੈ। ਬਹੁਤ ਸਾਰੀ ਕੰਪਨੀਆਂ ਜਾਂ ਬਹੁਤ ਸਾਰੇ ਬਿਊਟੀ ਪ੍ਰੋਡਕਟਸ ਇਹ ਦਾਅਵਾ ਕਰਦੇ ਨੇ, ਆਰਟੀਕਲਸ ਦੇਖਦੇ ਹਾਂ, ਆਨਲਾਈਨ ਐਡਸ ਦੇਖਦੇ ਹਾਂ ਕਿ ਸਾਡੇ ਫੇਸ ਨੂੰ, ਸਾਡੀ ਸਕਿਨ ਨੂੰ ਰਾਤੋਂ ਰਾਤ ਜਵਾਨ ਕਰਨੇ ਦੇ ਲਈ ਉਹ ਅਪਰੂਵਡ ਕਰਦੇ ਨੇ ਕਿ ਇਹ ਸਾਰੀ ਕਰੀਮਸ ਅਵੇਲੇਬਲ ਨੇ, ਲੇਜ਼ਰ ਥੈਰੇਪੀਜ਼ ਅਵੇਲੇਬਲ ਨੇ ਜਾਂ ਫਿਰ ਬੋਟੌਕਸ ਟਰੀਟਮੈਂਟ ਕਰਵਾਉਂਦੇ ਨੇ, ਜੋ ਕਿ most of the time expensive ਤੇ ਹੁੰਦੇ ਹੀ ਨੇ, ਲੇਕਿਨ ਉਹ ਸਾਡੇ ਫੇਸ ਦੇ ਉੱਤੇ ਕੁਝ ਟਾਈਮ ਤੋਂ ਬਾਅਦ ਅਸਰ ਉਲਟਾ ਕਰਨਾ ਸਟਾਰਟ ਕਰ ਦਿੰਦੇ ਆ ਤੇ ਸਾਡੇ ਫੇਸ ਦੇ ਉੱਤੇ ਉਸ ਦਾ ਨੁਕਸਾਨ ਦਿਖਣਾ ਸ਼ੁਰੂ ਹੋ ਜਾਂਦਾ ਹੈ। ਕਿਆ ਤੁਹਾਨੂੰ ਲੱਗਦਾ ਹੈ ਕਿ ਅੱਜ ਤੱਕ ਇਹ ਜੋ ਵੀ ਚੀਜ਼ਾਂ ਅਸੀਂ ਮਾਰਕੀਟਸ ਤੋਂ ਬਾਏ ਕਰਦੇ ਹਾਂ ਜਾਂ ਫਿਰ ਇਸ ਟਰੀਟਮੈਂਟਸ ਲੈਂਦੇ ਹਾਂ, ਕਿਆ ਇਹਨਾਂ ਨੇ ਤੁਹਾਨੂੰ ਕਦੀ ਸੈਟੀਸਫੈਕਸ਼ਨ ਰਿਜ਼ਲਟ ਦਿਆ? ਜੇ ਤੁਹਾਡਾ ਜਵਾਬ ਹੈ ਨਹੀਂ, ਤੇ ਫਿਰ ਕਿਉਂ ਅਸੀਂ ਆਪਣੇ ਪੈਸੇ ਵੇਸਟ ਕਰਨੇ? ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕੀ ਨੇ ਉਹ ਕਾਰਨ ਜਿਸ ਕਰਕੇ ਸਾਡੇ ਫੇਸ ਦੇ ਉੱਤੇ ਝੁਰੀਆਂ ਪੈਣੀਆਂ, ਫਾਈਨ ਲਾਈਨਸ ਹੋਣੀਆਂ ਸਟਾਰਟ ਹੋ ਜਾਂਦੀਆਂ, ਕਿਉਂ ਸਾਡੀ ਸਕਿਨ ਲੂਜ਼ ਹੋ ਜਾਂਦੀ ਹੈ, ਢਿੱਲੀ ਪੈ ਜਾਂਦੀ ਹੈ। ਤੇ ਸੈਕਿੰਡ ਅਸੀਂ ਗੱਲ ਕਰਾਂਗੇ ਆਪਣੇ ਫੇਸ ਨੂੰ ਸਕਿਨ ਟਾਈਟ ਕਰਨ ਦੇ ਫੇਸ ਮਾਸਕ ਦੇ ਬਾਰੇ। ਥਰਡ ਅਸੀਂ ਗੱਲ ਕਰਾਂਗੇ ਆਪਣੀ skin tightening ਦੇ ਕੁਝ ਹੋਰ ਟਿਪਸ, ਜੋ ਅਸੀਂ ਗੱਲ ਕਰਾਂਗੇ ਵੀਡੀਓ ਦੇ ਐਂਡ ਦੇ ਵਿੱਚ। ਫਿਲਹਾਲ ਆਜੋ ਫਿਰ ਕਰਦੇ ਹਾਂ ਵੀਡੀਓ ਨੂੰ ਸਟਾਰਟ ਬਿਨਾਂ ਕਿਸੇ ਦੇਰੀ ਤੋਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ Rasvinder Kaur and welcome back to your channel Cour Rasvinder ਦੇ ਵਿੱਚ। ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? I hope ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਤੰਦਰੁਸਤ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਸਕਿਨ ਲੂਜ਼ ਹੋਣ ਦੇ ਨਾਲ ਨਾਲ ਸਾਡਾ ਕੌਨਫੀਡੈਂਸ ਲੈਵਲ ਵੀ ਲੂਜ਼ ਹੋ ਜਾਂਦਾ ਹੈ, ਜਿਸ ਨੂੰ ਕਿ ਬਰਕਰਾਰ ਅਗਰ ਤੁਸੀਂ ਰੱਖਣਾ ਚਾਹੁੰਦੇ ਹੋ ਤੇ ਚਾਹੁੰਦੇ ਹੋ ਤੁਹਾਨੂੰ ਕੋਈ ਵੀ ਤੁਹਾਡੇ ਏਜ ਨੂੰ ਲੈ ਕੇ ਤੁਹਾਨੂੰ ਕੰਪਲੀਮੈਂਟ ਕਰੇ ਕਿ ਵਾਓ, ਤੁਸੀਂ ਤੇ ਬਹੁਤ ਯੰਗ ਲੱਗਦੇ ਹੋ, That's the moment ਜਦੋਂ ਤੁਸੀਂ ਆਪਣੇ ਤੇ ਬਹੁਤ ਹੀ ਜ਼ਿਆਦਾ ਪ੍ਰਾਊਡ ਕਰੋਗੇ ਕਿ ਹਾਂ, ਮੈਂ ਮੌਕਾ ਸੰਭਾਲ ਲਿਆ ਤੇ ਮੈਂ ਇਸ ਰੈਮੇਡੀਜ਼ ਦੇ ਨਾਲ ਆਪਣੇ ਫੇਸ ਨੂੰ ਟਾਈਮ ਤੋਂ ਪਹਿਲਾਂ ਬੂੜ੍ਹੇ ਹੋਣ ਤੋਂ ਬਚਾ ਲਿਆ। ਅੱਜ ਕੱਲ੍ਹ ਸਾਡਾ ਲਾਈਫ ਸਟਾਈਲ ਇੰਨਾ ਜ਼ਿਆਦਾ ਬਿਜ਼ੀ ਹੋ ਚੁੱਕਿਆ ਹੈ ਕਿ ਅਸੀਂ ਆਪਣੇ ਆਪ ਦੇ ਉੱਤੇ ਧਿਆਨ ਥੋੜ੍ਹਾ ਘੱਟ ਦਿੰਦੇ ਹਾਂ ਤੇ ਸਾਡਾ ਜੋ ਸਕਰੀਨ ਟਾਈਮ ਹੈ ਉਹ ਥੋੜ੍ਹਾ ਜ਼ਿਆਦਾ ਹੋ ਚੁੱਕਿਆ ਹੈ। ਹੁਣ ਗੱਲ ਕਰਦੇ ਹਾਂ ਅਸੀਂ ਕਿ ਕਿਹਨਾਂ ਕਾਰਨਾਂ ਕਰਕੇ ਸਾਡੇ ਫੇਸ ਦੇ ਉੱਤੇ ਇਹ ਝੁਰੜੀਆਂ ਦੀ ਜਾਂ ਫਿਰ ਫਾਈਨ ਲਾਈਨਸ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਜਦੋਂ ਅਸੀਂ ਸਨ ਦੇ ਯੂਵੀ ਰੇਜ਼ਿਸ ਦੇ ਡਾਇਰੈਕਟ ਕੰਟੈਕਟ ਦੇ ਵਿੱਚ ਬੈਠਦੇ ਹਾਂ ਜਾਂ ਜਿਸ ਤਰ੍ਹਾਂ ਮੈਂ ਹੁਣੇ ਹੀ ਗੱਲ ਕੀਤੀ, ਸਾਡਾ ਸਕਰੀਨ ਟਾਈਮ ਬਹੁਤ ਜ਼ਿਆਦਾ ਹੋ ਚੁੱਕਿਆ ਹੈ ਤੇ ਇਸ ਦੇ ਨਾਲ ਡੈਫੀਨੇਟਲੀ ਸਾਡੇ ਫੇਸ ਦੇ ਉੱਤੇ ਬਹੁਤ ਜ਼ਿਆਦਾ ਬੁਰਾ ਅਸਰ ਪੈਣਾ ਸ਼ੁਰੂ ਹੋ ਗਿਆ ਹੈ। ਸਾਡੇ ਫੇਸ ਦੇ ਉੱਤੇ ਉਮਰ ਤੋਂ ਪਹਿਲਾਂ ਹੀ ਫਾਈਨ ਲਾਈਨਸ ਤੇ ਝੁਰੜੀਆਂ ਪੈਣੀਆਂ ਸਟਾਰਟ ਹੋ ਜਾਂਦੀਆਂ। ਜਦੋਂ ਅਸੀਂ ਹੈਲਦੀ ਖਾਣਾ ਨਹੀਂ ਖਾਂਦੇ, ਉਦੋਂ ਵੀ ਸਾਡੇ ਫੇਸ ਦੇ ਉੱਤੇ ਇਹ ਪ੍ਰੋਬਲਮ ਦਿਖਦੀ ਹੈ। ਵੱਧਦੀ ਉਮਰ ਦੇ ਨਾਲ ਹੀ ਸਾਡੇ ਸਕਿਨ ਦੇ ਉੱਤੇ ਜੋ ਸੈਲਸ ਨੇ, ਜੋ ਟਿਸ਼ੂਜ਼ ਨੇ, ਉਹ ਘਟਣੇ ਸਟਾਰਟ ਹੋ ਜਾਂਦੇ ਹੈ ਤੇ ਜਿਸ ਕਰਕੇ ਸਾਡੇ ਫੇਸ ਦੀ ਜੋ ਇਲਾਸਟਿਸਿਟੀ ਹੈ, ਜੋ ਸਾਡੇ ਫੇਸ ਦੀ ਟਾਈਟਨਿੰਗ ਹੈ, ਉਹ ਹੌਲੀ-ਹੌਲੀ ਘਟਦੀ ਜਾਂਦੀ ਹੈ। ਅਗਰ ਅਸੀਂ ਆਪਣੇ ਫੇਸ ਦੇ ਉੱਤੇ ਡੇਲੀ ਮੇਕਅਪ ਕਰ ਰਹੇ ਹਾਂ, ਡੇਲੀ ਬੇਸਿਸ ਤੇ ਮੇਕਅਪ ਕਰ ਰਹੇ ਹਾਂ, ਜਾਂ ਫਿਰ ਤੁਸੀਂ ਕਿਸੇ ਇਸ ਤਰ੍ਹਾਂ ਦੇ ਪ੍ਰੋਫੈਸ਼ਨ ਦੇ ਵਿੱਚੋਂ ਜਿੱਥੇ ਮੇਕਅਪ ਕਰਨਾ ਕੰਪਲਸਰੀ ਹੈ, that is okay, ਤੁਸੀਂ ਮੇਕਅਪ ਕਰੋ, ਡੇਲੀ ਕਰੋ, ਲੇਕਿਨ ਅੱਛੇ ਪ੍ਰੋਡਕਟਸ, ਅੱਛੀ ਕੰਪਨੀ ਦੇ ਪ੍ਰੋਡਕਟਸ ਤੁਸੀਂ ਆਪਣੇ ਫੇਸ ਦੇ ਉੱਤੇ ਯੂਜ਼ ਕਰੋ। ਆਪਣੇ ਮੇਕਅਪ ਨੂੰ ਮੇਕਅਪ ਰਿਮੂਵਰ ਦੇ ਨਾਲ ਰਿਮੂਵ ਕਰ ਲਿਆ, ਕਿਸੇ ਅੱਛੇ ਫੇਸ ਵਾਸ਼ ਦੇ ਨਾਲ ਆਪਣੇ ਫੇਸ ਨੂੰ ਵਾਸ਼ ਕਰਕੇ then ਤੁਸੀਂ ਮੋਇਸਚਰਾਈਜ਼ ਕਰਕੇ ਫਿਰ ਤੁਸੀਂ ਉਸ ਤੋਂ ਬਾਅਦ ਸੋ ਰਹੇ ਹੋ, ਕਿਉਂਕਿ ਅਗਰ ਸਾਡੇ ਫੇਸ ਦੇ ਉੱਤੇ ਮੇਕਅਪ ਦਾ ਡਿਪੋਜੀਸ਼ਨ ਰਹਿ ਜੇ ਤੇ ਉਹ ਸਾਡੇ ਫੇਸ ਦੇ ਸਕਿਨ ਦੇ ਅੰਦਰ ਤੱਕ ਪੈਨੀਟ੍ਰੇਟ ਕਰਦਾ ਹੈ, ਜੋ ਕਿ ਸਾਡੇ ਸਕਿਨ ਨੂੰ ਲੂਜ਼ ਕਰ ਦਿੰਦਾ ਹੈ ਜਾਂ ਸਾਡੇ ਸਕਿਨ ਦੇ ਉੱਤੇ ਪਿੰਪਲ, ਐਕਨੇ ਦੀ ਪ੍ਰੋਬਲਮ ਕ੍ਰੀਏਟ ਕਰ ਦਿੰਦਾ ਹੈ, ਜਿਸ ਕਰਕੇ ਸਾਡੀ ਸਕਿਨ ਜੋ ਹੈ ਉਹ ਬੇਜਾਨ ਦਿਖਣੇ ਲੱਗ ਜਾਂਦੀ ਹੈ ਜਾਂ ਫਿਰ ਮੈਚੁਰ ਹੋ ਜਾਂਦੀ ਹੈ। ਇਹ ਸੀ ਸਾਰੇ ਕਾਰਨ ਜਿਸ ਕਰਕੇ ਸਾਡੀ ਸਕਿਨ ਲੂਜ਼ ਪੈ ਜਾਂਦੀ ਹੈ। ਹੁਣ ਗੱਲ ਕਰਦੇ ਹਾਂ ਅਸੀਂ ਆਪਣੇ ਹੇਅਰ, ਸੌਰੀ, ਹੇਅਰ ਦੀ ਵੀਡੀਓ ਬਣਾ ਕੇ ਹਟੀ ਆ ਨਾ, ਇਸ ਕਰਕੇ ਮੈਨੂੰ ਹੇਅਰ ਦਾ ਹੀ ਯਾਦ ਆਈ ਜਾ ਰਿਹਾ। ਹੁਣ ਗੱਲ ਕਰਦੇ ਹਾਂ ਅਸੀਂ ਆਪਣੇ skin tightening face mask ਦੀ। ਮੁਲਤਾਨੀ ਮਿੱਟੀ ਮਾਸਕ। ਮੁਲਤਾਨੀ ਮਿੱਟੀ ਸਭ ਤੋਂ ਵਧੀਆ ਪੈਕ ਹੈ ਸਾਡੀ ਲੂਜ਼ ਸਕਿਨ ਨੂੰ ਟਾਈਟ ਕਰਨ ਦੇ ਲਈ ਤੇ ਮੁਲਤਾਨੀ ਮਿੱਟੀ ਡੀਪ ਕਲੀਨਿੰਗ ਕਰਦੀ ਹੈ ਸਾਡੇ ਫੇਸ ਦੀ, ਜੋ ਸਾਡੇ ਫੇਸ ਦੇ ਉੱਤੇ ਡੈਡ ਸੈਲਸ ਹੁੰਦੇ ਆ ਉਸ ਨੂੰ ਬਹੁਤ ਈਜ਼ੀਲੀ ਰਿਮੂਵ ਕਰ ਦਿੰਦੀ ਹੈ। ਮੁਲਤਾਨੀ ਮਿੱਟੀ ਸਕਿਨ ਨੂੰ ਫਰੈਸ਼ ਤੇ ਚਮਕਦਾਰ ਬਣਾਈ ਰੱਖਣੇ ਦੇ ਵਿੱਚ ਸਭ ਤੋਂ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਦੀ ਹੈ। ਸਭ ਤੋਂ ਪਹਿਲਾਂ ਤੁਸੀਂ ਆਪਣੇ ਫੇਸ ਨੂੰ ਸਿੰਪਲ ਪਲੇਨ ਵਾਟਰ ਦੇ ਨਾਲ ਵਾਸ਼ ਕਰਕੇ ਟੈਪ ਡਰਾਈ ਕਰ ਲਓ। ਉਸ ਤੋਂ ਬਾਅਦ ਤੁਸੀਂ ਇਸ ਫੇਸ ਪੈਕ ਨੂੰ ਆਪਣੇ ਫੇਸ ਦੇ ਉੱਤੇ ਲਗਾਉਣਾ ਹੈ, ਕਿਉਂਕਿ ਅਗਰ ਤੁਹਾਡਾ ਫੇਸ ਗੰਦਾ ਹੋਏਗਾ ਜਾਂ ਫਿਰ ਫੇਸ ਦੇ ਉੱਤੇ ਕੋਈ ਡਸਟ ਪਾਰਟੀਕਲ ਕੁਝ ਵੀ ਚਿਪਕਿਆ ਹੋਏਗਾ, ਉਹ ਤੁਹਾਡੇ ਫੇਸ ਤੋਂ ਪਹਿਲਾਂ ਹਟ ਜਾਏਗਾ। ਇਸ ਦਾ ਮਾਸਕ ਬਣਾਉਣ ਦੇ ਲਈ ਸਾਨੂੰ ਕੀ ਕੀ ਚਾਹੀਦਾ ਹੋਏਗਾ? ਸਾਨੂੰ ਚਾਹੀਦਾ ਹੋਏਗਾ 1 ਚਮਚ ਮੁਲਤਾਨੀ ਮਿੱਟੀ, 2 ਚਮਚ ਰੋਜ਼ ਵਾਟਰ, ਤੇ 1 ਚਮਚ ਅਸੀਂ ਸ਼ਹਿਦ ਦਾ ਐਡ ਕਰਾਂਗੇ। ਇਹਨਾਂ ਨੂੰ ਅੱਛੀ ਤਰ੍ਹਾਂ ਤੁਸੀਂ ਇੱਕ ਥਿਕ ਪੇਸਟ ਜਿਹਾ ਬਣਾ ਲਓ। ਹੁਣ ਤੁਸੀਂ ਇਸ ਨੂੰ ਆਪਣੇ ਫੇਸ ਦੇ ਉੱਤੇ 15 ਮਿੰਟ ਦੇ ਲਈ ਅਪਲਾਈ ਕਰ ਲਓ। ਅਪਲਾਈ ਕਰਨੇ ਤੋਂ ਬਾਅਦ ਤੁਸੀਂ ਸਿੰਪਲ ਪਲੇਨ ਵਾਟਰ ਦੇ ਨਾਲ ਇਸ ਨੂੰ ਵਾਸ਼ ਕਰ ਲਓ। ਆਪਣੇ ਫੇਸ ਤੇ ਕੋਈ ਵੀ ਮੋਇਸਚਰਾਈਜ਼ਰ ਤੁਸੀਂ ਅਪਲਾਈ ਕਰ ਲਓ। Then ਵਾਰੀ ਹੈ ਸੈਕਿੰਡ ਮਾਸਕ ਦੀ, ਜੋ ਕਿ ਹੈ ਸਾਡਾ banana mask. Banana anti ageing ਗੁਣਾਂ ਦੇ ਨਾਲ ਭਰਪੂਰ ਹੁੰਦਾ ਹੈ ਇਹ ਫਰੂਟ, ਜੋ ਸਾਡੇ ਫੇਸ ਦੇ ਉੱਤੇ ਝੁਰੀਆਂ ਹੋਣ ਦੇ ਪ੍ਰੋਸੈਸ ਨੂੰ ਬਹੁਤ ਹੀ ਜ਼ਿਆਦਾ ਸਲੋ ਡਾਊਨ ਕਰ ਦਿੰਦਾ ਹੈ। ਇਸ ਨੂੰ ਬਣਾਉਣ ਦੇ ਲਈ ਸਾਨੂੰ ਚਾਹੀਦਾ ਹੋਏਗਾ ਪੱਕਿਆ ਹੋਇਆ ਕੇਲਾ ਲੈ ਲਓ ਤੁਸੀਂ, ਫੋਕ ਦੇ ਨਾਲ ਹੀ ਇਸ ਨੂੰ ਅਗਰ ਪੱਕਿਆ ਹੋਏਗਾ ਤੇ ਬਹੁਤ ਈਜ਼ੀਲੀ ਮੈਸ਼ ਹੋ ਜਾਏਗਾ। ਇਸ ਨੂੰ ਮੈਸ਼ ਕਰਕੇ ਤੇ ਆਪਣੇ ਫੇਸ ਦੇ ਉੱਤੇ ਤੁਸੀਂ ਅਪਲਾਈ ਕਰ ਲਓ। ਸਾਡੀ ਸਕਿਨ ਨੂੰ ਬਹੁਤ ਜ਼ਿਆਦਾ ਟਾਈਟ ਕਰ ਦਿੰਦਾ, ਬਹੁਤ ਜ਼ਿਆਦਾ ਅੱਛੀ ਗ੍ਰਿਪ ਬਣਾ ਦਿੰਦਾ ਇੱਕ, ਤੇ ਇਸ ਦੇ ਨਾਲ ਸਾਡੇ ਫੇਸ ਨੂੰ ਬਹੁਤ ਹੀ ਜ਼ਿਆਦਾ ਅੱਛਾ ਮੋਇਸਚਰ ਵੀ ਮਿਲਦਾ। 15 ਮਿੰਟ ਲਗਾਉਣ ਤੋਂ ਬਾਅਦ ਇਸ ਨੂੰ ਅਸੀਂ ਸਿੰਪਲ ਪਾਣੀ ਦੇ ਨਾਲ ਵਾਸ਼ ਕਰਕੇ ਤੇ ਫੇਸ ਤੇ ਕੋਈ ਵੀ ਚੀਜ਼, ਆਪਣੇ ਐਲੋਵੇਰਾ ਜੈਲ ਲਗਾ ਲਓ, ਚਾਹੇ ਮੋਇਸਚਰਾਈਜ਼ਰ ਲਗਾ ਲਓ। ਇਸ ਤੋਂ ਬਾਅਦ ਵਾਰੀ ਹੈ ਸਾਡੀ ਥਰਡ ਮਾਸਕ ਦੀ। ਐਗ ਵਾਈਟ ਜੋ ਹੈ ਉਹ ਸਾਡੇ ਫੇਸ ਨੂੰ ਏਜਿੰਗ ਤੋਂ ਬਚਾਉਣ ਦੇ ਲਈ ਇੱਕ ਪ੍ਰੋਟੈਕਟਿਵ ਬੈਰੀਅਰ ਲੇਅਰ ਪ੍ਰੋਵਾਈਡ ਕਰ ਦਿੰਦਾ ਹੈ, ਜੋ ਸਾਡੀ ਸਕਿਨ ਨੂੰ ਲੂਜ਼ ਨਹੀਂ ਹੋਣ ਦਿੰਦੀ ਤੇ ਸਾਡੀ ਸਕਿਨ ਨੂੰ ਬਹੁਤ ਹੀ ਜ਼ਿਆਦਾ ਟਾਈਟਨ ਅਪ ਰੱਖਦੀ ਹੈ। ਇਸ ਮਾਸਕ ਲਈ ਸਾਨੂੰ ਚਾਹੀਦਾ ਹੋਏਗਾ, ਸਭ ਤੋਂ ਪਹਿਲਾਂ ਇੱਕ ਅੰਡੇ ਦਾ ਸਫੇਦ ਹਿੱਸਾ ਤੁਸੀਂ ਕੱਢ ਲਓ ਤੇ ਉਹ ਵਾਈਟ ਪੋਰਸ਼ਨ ਸਾਨੂੰ ਚਾਹੀਦਾ ਹੋਏਗਾ, ਤੇ ਉਹਦੇ ਵਿੱਚ ਅਸੀਂ ਐਡ ਕਰਾਂਗੇ 2 ਚਮਚ ਸ਼ਹਿਦ। ਇਸ ਨੂੰ ਅੱਛੀ ਤਰ੍ਹਾਂ ਫੈਂਟ ਕੇ ਮਿਕਸ ਕਰ ਲਓ। ਵੈਸੇ ਤੇ ਇਸ ਦੀ ਸਮੈਲ ਬਹੁਤ ਸਟਰੋਂਗ ਹੁੰਦੀ ਹੈ, ਤੁਸੀਂ ਅਗਰ ਚਾਹੁੰਦੇ ਹੋ ਤੇ ਤੁਹਾਨੂੰ ਅਗਰ ਸੂਟ ਕਰਦਾ ਹੈ, ਤੁਸੀਂ ਲੈਮਨ ਇਸ ਦੇ ਵਿੱਚ ਐਡ ਕਰ ਸਕਦੇ ਹੋ, ਥੋੜੀ ਜੀ ਸਮੈਲ ਜੋ ਹੈ ਉਹ ਘਟ ਜਾਏਗੀ। ਤੇ ਇਸ ਨੂੰ ਮਿਕਸ ਕਰਕੇ then ਤੁਸੀਂ ਅਪਲਾਈ ਕਰ ਲਓ all over face and neck also. 15 minute ਤੋਂ ਬਾਅਦ ਤੁਸੀਂ ਇਸ ਨੂੰ ਵਾਸ਼ ਕਰ ਲੈਣਾ ਤੇ ਆਪਣੇ ਫੇਸ ਦੇ ਉੱਤੇ ਕੋਈ ਵੀ ਕਰੀਮ ਅਪਲਾਈ ਕਰ ਲੈਣੀ ਹੈ, ਤੇ ਡੈਫੀਨੇਟਲੀ ਤੁਹਾਨੂੰ ਬਹੁਤ ਹੀ ਸੈਟੀਸਫੈਕਸ਼ਨ ਰਿਜ਼ਲਟ ਜ਼ਰੂਰ ਮਿਲੇਗਾ ਇਸ ਤੋਂ। ਹੁਣ ਵਾਰੀ ਹੈ ਸਾਡੀ ਵੀਡੀਓ ਦੀ, ਜੋ ਸਟਾਰਟਿੰਗ 'ਚ ਅਸੀਂ ਗੱਲ ਕੀਤੀ ਸੀ ਜ਼ਰੂਰੀ ਟਿਪਸ ਦੀ, ਜੋ ਕਿ ਤੁਸੀਂ ਅਗਰ ਆਪਣੇ ਧਿਆਨ ਦੇ ਵਿੱਚ ਰੱਖਦੇ ਹੋ ਤੇ ਤੁਸੀਂ ਇਹ ਪ੍ਰੋਬਲਮ ਨੂੰ ਇਨ ਫਿਊਚਰ ਵੀ ਫੇਸ ਨਹੀਂ ਕਰੋਗੇ। ਓਮੇਗਾ 3 ਫੈਟੀ ਐਸਿਡ ਨੂੰ ਇਨਕਲੂਡ ਕਰਾਂਗੇ ਆਪਣੀ ਡੇਲੀ ਖਾਣ ਪੀਣ ਦੀ ਰੂਟੀਨ ਦੇ ਵਿੱਚ। ਅਗਰ ਤੁਸੀਂ ਫਿਸ਼ ਖਾਂਦੇ ਹੋ ਤੇ ਤੁਸੀਂ ਉਹ ਖਾ ਸਕਦੇ ਹੋ, ਤੇ ਅਗਰ ਤੁਸੀਂ ਫਿਸ਼ ਨਹੀਂ ਖਾਂਦੇ ਹੋ, ਫਿਸ਼ ਆਇਲ ਕੈਪਸੂਲਸ ਹੁੰਦੇ ਆ, ਉਹ ਬਹੁਤ ਹੀ ਮੈਜੀਕਲੀ ਤੁਹਾਡੇ ਫੇਸ ਦੇ ਉੱਤੇ, ਤੁਹਾਡੀ ਸਕਿਨ ਦੇ ਉੱਤੇ, ਤੁਹਾਡੀ ਆਈ ਸਾਈਟ ਦੇ ਲਈ, ਤੁਹਾਡੇ ਹੇਅਰਸ ਦੀ ਗਰੋਥ ਦੇ ਲਈ ਬਹੁਤ ਹੀ ਅੱਛੇ ਹੁੰਦੇ ਆ। ਤੁਹਾਡੇ ਫੇਸ ਦੇ ਉੱਤੇ ਕੋਲਾਜਨ ਦੀ ਮਜ਼ਬੂਤੀ ਨੂੰ ਬਣਾਈ ਰੱਖਦਾ। ਸੈਕਿੰਡ ਟਿਪ ਹੈ ਸਾਡਾ ਟਮਾਟਰ। ਟਮਾਟਰ ਦੇ ਉੱਤੇ ਤਾਂ ਮੈਂ ਇੱਕ ਪੂਰੀ ਵੀਡੀਓ ਸ਼ੇਅਰ ਕਰ ਚੁੱਕੀ ਹਾਂ ਆਪਣੀ ਫੈਮਿਲੀ ਦੇ ਨਾਲ। ਅਗਰ ਤੁਸੀਂ ਹੁਣ ਤੱਕ ਚੈੱਕ ਆਊਟ ਨਹੀਂ ਕੀਤੀ ਤੇ ਪਲੀਜ਼ ਜਾ ਕੇ ਚੈੱਕ ਆਊਟ ਕਰੋ, ਕਿਉਂਕਿ ਉਸ ਦੇ ਵਿੱਚ ਤੁਹਾਨੂੰ ਰੈਮੇਡੀਜ਼ ਦੱਸੀਆਂ, ਬਹੁਤ ਹੀ ਅਮੇਜ਼ਿੰਗ ਰਿਜ਼ਲਟ ਹੋਣ ਵਾਲੇ ਨੇ। ਪਲੀਜ਼ ਜਾ ਕੇ ਜ਼ਰੂਰ ਚੈੱਕ ਆਊਟ ਕਰਿਓ। ਥਰਡ, ਚਾਕਲੇਟ। ਸਿੰਪਲ ਚਾਕਲੇਟ ਨਹੀਂ, ਡਾਰਕ ਚਾਕਲੇਟ ਦੀ ਮੈਂ ਗੱਲ ਕਰ ਰਹੀ ਹਾਂ।
ਅਗਰ ਤੁਸੀਂ ਚਾਕਲੇਟ ਖਾਣੀ ਸਟਾਰਟ ਕਰਦੇ ਹੋ, ਤੁਹਾਡੇ ਸਕਿਨ ਦੇ ਜੋ ਟੈਕਸਚਰ ਨੂੰ, ਜੋ ਖੁਰਦਰੀ ਸਕਿਨ ਹੁੰਦੀ ਹੈ, ਉਸ ਨੂੰ ਬਹੁਤ ਹੀ ਜ਼ਿਆਦਾ ਮੁਲਾਇਮ ਬਣਾ ਦਿੰਦੀ ਹੈ। ਯੂਵੀ ਰੇਜ਼ਿਸ ਤੋਂ ਤੁਹਾਨੂੰ ਪ੍ਰੋਟੈਕਟ ਕਰਦੀ ਹੈ। ਇਹਦੇ ਵਿੱਚ ਕੋਕੋ ਦੀ ਜੋ ਪਰਸੈਂਟੇਜ ਹੈ, ਉਹ 70 ਤੋਂ 60% ਹੋਣੀ ਚਾਹੀਦੀ ਹੈ, ਕਿਉਂਕਿ ਇਹ ਹਲਕੀ ਜਿਹੀ ਕੌੜੀ ਹੁੰਦੀ ਹੈ, ਮਿੱਠੀ ਨਹੀਂ ਹੁੰਦੀ। ਇਸ ਕਰਕੇ ਇਹੀ ਸਾਡੇ ਸਕਿਨ ਦੇ ਲਈ ਬਹੁਤ ਹੀ ਜ਼ਿਆਦਾ ਬੈਨੀਫਿਟ ਦਿੰਦੀ ਹੈ। ਚੌਥੀ ਚੀਜ਼ ਜਿਸ ਨੂੰ ਅਸੀਂ ਬਿਲਕੁਲ ਵੀ ਇਗਨੋਰ ਨਹੀਂ ਕਰ ਸਕਦੇ, ਪਾਣੀ। ਪਾਣੀ ਦੀ ਕੰਜ਼ੰਪਸ਼ਨ ਅਸੀਂ ਜਿੰਨੀ ਜ਼ਿਆਦਾ ਹੋ ਸਕਦੀ ਹੈ ਉਨੀ ਕਰ ਸਕਦੇ ਹਾਂ। ਇਸ ਨੂੰ ਅਸੀਂ ਜਿੰਨਾ ਪੀਵਾਂਗੇ, ਉਨੀ ਸਾਡੀ ਸਕਿਨ ਸਾਫ਼ ਰਹੇਗੀ, ਉਨਾ ਸਾਡਾ ਪੇਟ ਸਾਫ਼ ਰਹੇਗਾ ਤੇ ਸਾਡੇ ਸਕਿਨ ਦੇ ਉੱਤੇ ਕੋਈ ਵੀ ਪ੍ਰੋਬਲਮ ਕਦੀ ਵੀ ਨਹੀਂ ਆਏਗੀ। ਫਿਫਥ ਸਾਡਾ ਟਿਪ ਹੈ ਐਕਸਰਸਾਈਜ਼। ਐਕਸਰਸਾਈਜ਼ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਹੁਣ ਜਾ ਕੇ ਜਿਮ ਜੁਆਇਨ ਕਰ ਲਓ। ਅਗਰ ਤੁਸੀਂ ਜਿਮ ਜਾਂਦੇ ਹੋ ਤੇ ਬਹੁਤ ਵਧੀਆ ਗੱਲ ਹੈ। ਟਾਈਮ ਨਹੀਂ ਹੁੰਦਾ, ਤੁਹਾਡਾ ਬਿਜ਼ੀ ਸ਼ਡਿਊਲ ਹੈ, ਤੁਸੀਂ ਉਹਦੇ ਚੋਂ ਟਾਈਮ ਨਹੀਂ ਕੱਢ ਪਾਉਂਦੇ। ਐਟਲੀਸਟ ਤੁਸੀਂ ਆਪਣੇ ਲਈ ਥੋੜ੍ਹਾ ਬਹੁਤਾ ਟਾਈਮ ਕੱਢ ਕੇ ਸਕਿਪਿੰਗ ਕਰ ਸਕਦੇ ਹੋ, ਜੰਪਿੰਗ ਕਰ ਸਕਦੇ ਹੋ, ਆਪਣੇ ਘਰ ਦੇ ਵਿੱਚ ਹੀ ਰਨਿੰਗ ਕਰ ਸਕਦੇ ਹੋ, ਵਾਕ ਕਰ ਸਕਦੇ ਹੋ। ਇਹ ਵੀ ਸਾਰੀਆਂ ਚੀਜ਼ਾਂ ਐਕਸਰਸਾਈਜ਼ ਦੇ ਵਿੱਚ ਹੀ ਕਾਊਂਟ ਹੁੰਦੀਆਂ। ਤੁਸੀਂ ਇਹਨਾਂ ਨੂੰ ਕਰਕੇ ਹੀ ਆਪਣੇ ਬਲੱਡ ਸਰਕੂਲੇਸ਼ਨ ਨੂੰ ਮੇਨਟੇਨ ਕਰਕੇ ਰੱਖੋ, ਤਾਂ ਕਿ ਤੁਹਾਡੀ ਸਕਿਨ ਤੇ ਤੁਸੀਂ ਐਕਟਿਵ ਰਹੋ, ਜਵਾਨ ਰਹੋ ਤੇ ਹਮੇਸ਼ਾ ਮੁਸਕਰਾਉਂਦੇ ਰਹੋ, ਖੁਸ਼ ਰਹੋ ਤੇ ਤੰਦਰੁਸਤ ਰਹੋ। ਇਹੀ ਮੈਂ ਚਾਹੁੰਦੀ ਹਾਂ ਕਿ ਮੇਰੀ ਫੈਮਿਲੀ ਹਮੇਸ਼ਾ ਹੀ ਹੈਪੀ ਰਹੇ। ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਾਵਰਫੁਲ ਤੇ ਇਫੈਕਟਿਵ ਵੀਡੀਓ। ਵੀਡੀਓ ਚੰਗੀ ਲੱਗੀ ਹੋਏ ਤੇ ਚੈਨਲ ਨੂੰ SUBSCRIBE ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਲਾਈਕ ਕਰਨਾ ਨਾ ਭੁੱਲਿਓ, ਕਮੈਂਟ ਆਪਣੇ ਪਿਆਰੇ ਪਿਆਰੇ ਜ਼ਰੂਰ ਕਰ ਦਿਆ ਕਰੋ, ਮੈਂ ਉਹਨਾਂ ਦੀ ਬਹੁਤ ਬੇਸਬਰੀ ਨਾਲ ਵੇਟ ਕਰਦੀ ਹਾਂ। ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਖੁਸ਼ ਰਹੋ, ਆਪਣਾ ਖਿਆਲ ਰੱਖੋ, be positive, love yourself. ਸਤਿ ਸ਼੍ਰੀ ਅਕਾਲ।